ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਹਮੇਸ਼ਾ ਕਰਨੇ ਤੁਸੀਂ ਸਾਰੇ ਵਧੀਆ ਹੋਗੇ ਗੁਰੂਆਂ ਦੀਆਂ ਫੌਜਾਂ ਨਿਹੰਗ ਸਿੰਘਾਂ ਨੇ ਆਪਣਾ ਕੰਮ ਬਹੁਤ ਵਧੀਆ ਅੰਦਾਜ਼ ਨਾਲ ਕੀਤਾ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਭਈਏ ਸੀ ਸਾਰਿਆਂ ਨੂੰ ਭਜਾ ਦਿੱਤਾ ਅੰ데 ਨਾਲ ਜ਼ਿਆਦਾ ਹੁਣ ਪੰਜਾਬ ਖਾਲੀ ਹੋ ਗਿਆ ਪੰਜਾਬ ਦੇ ਜਿਹੜੇ ਵੀ ਰੇਲਵੇ ਸਟੇਸ਼ਨ ਤੇ ਚੱਲ ਜੋ ਉੱਥੇ ਪ੍ਰਵਾਸੀ ਤੁਹਾਨੂੰ ਨਜ਼ਰ ਆਉਣਗੇ ਪ੍ਰਵਾਸੀ ਭਜੰਦੇ ਭਈਏ ਭਜੰਦੇ ਆ ਪੰਜਾਬ ਛੱਡ ਕੇ ਕਿਉਂਕਿ ਇਹਨਾਂ ਦਾ ਜ਼ੁਲਮ ਹੁਣ ਬਹੁਤ ਵੱਦਾ ਜਾਣ ਦਿਆ ਹੈ ਤੇ ਦੂਸਰੇ ਪਾਸੇ ਆਪਾਂ ਦੇਖਾਂਗੇ ਜੇ ਸਦੀਪ ਸਿੰਘ ਸਣੀ ਜਿਹੜਾ ਨੌਜਵਾਨ ਹੈ ਉਹਦੇ ਨਾਲ ਜੇਲ੍ਹ ਦੇ ਵਿੱਚ ਇੱਕ ਘਟਨਾ ਵਾਪਰੀ ਹੈ ਉਸ ਘਟਨਾ ਦੇ ਪਿੱਛੇ ਕਹਿੰਦਾ ਹੱਥ ਹੈ ਕਿਉਂ ਸਦੀਪ ਸਿੰਘ ਸਣੀ ਦੇ ਨਾਲ ਇਹ ਸਾਰਾ ਮਾਮਲਾ ਪੇਸ਼ ਆਇਆ ਇਸ ਦੇ ਬਾਰੇ ਮੁਕੰਮਲ ਡਿਟੇਲ ਆਪਾਂ ਇਸ ਦੀ ਵੀਡੀਓ ਚ ਜਾਣਦੇ ਆਂ ਪਹਿਲਾਂ ਆਪਾਂ ਚੱਲ ਕੇ ਦੇਖ ਲੈਨੇ ਵੀਡੀਓ ਤੇ ਫਿਰ ਕਰਨੇ ਇਸ ਤੇ ਵਿਚਾਰ ਬਹੁਤ ਵੱਡੀ ਫੈਮਾ ਜਿਵੇਂ ਕਿ ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ ਸੰਦੀਪ ਸਿੰਘ ਸਣੀ ਪੰਜਾਬ ਦੇ ਅੰਦਰ ਇੱਕ ਬਹੁਤ ਵੱਡਾ ਨਾਮ ਸੰਦੀਪ ਸਿੰਘ ਸਣੀ ਯਾਨੀ ਇਹਨਾਂ ਨੂੰ ਲੈ ਕੇ ਇੱਕ ਬਹੁਤ ਵੱਡੀ ਦੋਖ ਰਹੀ ਖਬਰ ਅੱਜ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹੈ ਔਰ ਦੂਜੇ ਪਾਸੇ ਸੁਖਵੀਰ ਸਿੰਘ ਬਾਦਲ ਨੇ ਅਕਾਲੀ ਦਲ ਦੇ ਨੇਤਾ ਯਾਨੀ ਉਹਨਾਂ ਦੇ ਉੱਤੇ ਸ਼ੱਕ ਦੀ ਸੂਈ ਘੁੰਮ ਚੁੱਕੀ ਹੈ ਔਰ ਇਹਦੇ ਨਾਲ ਹੀ ਸਭ ਤੋਂ ਵੱਡੀ ਖਬਰ ਜਿਹਦੇ ਨਾਲ ਪੂਰਾ ਪੰਜਾਬ ਪੀੜਤ ਸੀ ਔਰ ਪੰਜਾਬ ਦੇ ਅੰਦਰ ਬਹੁਤ ਵੱਡੇ ਪੱਧਰ ਦੇ ਉੱਤੇ ਹਾਹਾਕਾਰ ਮੱਚੀ ਹੋਈ ਹੈ ਪ੍ਰਵਾਸੀਆਂ ਨੂੰ ਲੈ ਕੇ ਤਾਂ ਪ੍ਰਵਾਸੀਆਂ ਨੂੰ ਲੈ ਕੇ ਵੀ ਇੱਕ ਬਹੁਤ ਵੱਡੀ ਖਬਰ ਮੈਂ ਤੁਹਾਡੇ ਨਾਲ ਅੱਜ ਸਾਂਝੀ ਕਰਨ ਜਾ ਰਿਹਾ ਕਿਉਂਕਿ ਪੰਜਾਬ ਦੇ ਵੱਖ-ਵੱਖ ਸਟੇਸ਼ਨਾਂ ਦੇ ਉੱਤੋਂ ਖਬਰਾਂ ਜਿਹੜੀਆਂ ਆ ਰਹੀਆਂ ਨੇ ਅਸਰ ਤੁਸੀਂ ਦੇਖ ਰਹੇ ਹੋ ਪੰਜਾਬ ਦੇ ਵਿੱਚੋਂ ਬਹੁਤ ਵੱਡੇ ਪੱਧਰ ਦੇ ਉੱਤੇ ਕਹਿ ਸਕਦੇ ਹਾਂ ਕਿ ਪ੍ਰਵਾਸੀ ਆਪਣੇ ਆਪਣੇ ਪਿੰਡਾਂ ਨੂੰ ਵਾਪਸ ਜਾ ਰਹੇ ਨੇ ਤੇਰੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ ਕੁਝ ਜਿਹੜੇ ਪ੍ਰਵਾਸੀ ਨੇ ਉਹਨਾਂ ਨੇ ਕੀ ਕਿਹਾ ਪੰਜਾਬ ਪ੍ਰਤੀ ਜਾਂ ਪੰਜਾਬ ਦੇ ਵਿੱਚ ਜਿੰਨੀਆਂ ਘਟਨਾਵਾਂ ਨੂੰ ਪ੍ਰਵਾਸੀਆਂ ਨੇ ਅੰਜਾਮ ਦਿੱਤਾ ਉਹਨਾਂ ਦੇ ਪ੍ਰਤੀ ਉਹਨਾਂ ਦਾ ਕਹਿਣਾ ਕੀ ਹੈ ਇੱਕ ਤੈ ਖਬਰ ਔਰ ਉਸ ਤੋਂ ਵੱਡੀ ਖਬਰ ਹੈ ਜਿਹੜੀ ਸੰਦੀਪ ਸਿੰਘ ਸਣੀ ਕਈ ਸਾਡੇ ਪੰਜਾਬ ਦੇ ਲੋਕ ਨਹੀਂ ਜਾਣਦੇ ਹੋਣੇ ਕਿ ਸੰਦੀਪ ਸਿੰਘ ਸਣੀ ਕੌਣ ਸੁਧੀਰ ਸੂਰੀ ਦਾ ਜਿਹਨੇ ਸੋਦਾ ਲਾਇਆ ਸੀ ਜਾਨੀ ਉਹਨੂੰ ਗੱਡੀ ਚੜਾ ਦਿੱਤਾ ਸੀ ਉਹ ਸੰਦੀਪ ਸਿੰਘ ਸਣੀ ਪਟਿਆਲਾ ਦੀ ਜੇਲ੍ਹ ਦੇ ਵਿੱਚ ਬੰਦ ਸੀ ਉਹਦੇ ਨਾਲ ਇੱਕ ਬਹੁਤ ਵੱਡੀ ਘਟਨਾ ਵਾਪਰਦੀ ਹੈ ਭਰਾ ਮਨਦੀਪ ਸਿੰਘ ਜਾਰਾ ਵੀ ਕਈ ਚੰਨਾਂ ਤੇ ਗੱਲ ਸਾਂਝੀ ਕੀਤੀ ਗਈ ਹੈ ਪਰ ਜਿਹੜੀ ਖਬਰ ਅੱਜ ਸੰਦੀਪ ਸਿੰਘ ਸਣੀ ਤੇ ਦੇਖਣ ਜਾ ਰਹੇ ਹਾਂ ਬੜੀ ਹੀ ਅਹਿਮ ਯਾਨੀ ਸੰਦੀਪ ਸਿੰਘ ਸਣੀ ਦੇ ਨਾਲ ਪਟਿਆਲਾ ਦੀ ਜੇਲ੍ਹ ਦੇ ਅੰਦਰ ਬਹੁਤ ਵੱਡਾ ਧੱਕਾ ਹੋ ਗਿਆ ਤੇ ਅੱਜ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਕਿਉਂਕਿ ਦੁੱਖਦਾਈ ਖਬਰ ਹੈ ਤੇ ਸੁਖਵੀਰ ਸਿੰਘ ਬਾਦਲ ਵੱਲ ਸ਼ੱਕ ਦੀ ਸੂਈ ਘੁੰਮ ਚੁੱਕੀ ਹੈ ਕਿਉਂਕਿ ਅਕਸਰ ਸੁਖਵੀਰ ਸਿੰਘ ਬਾਦਲ ਕਈ ਸਾਰੇ ਸਿੱਖ ਨੌਜਵਾਨਾਂ ਨੂੰ ਪਹਿਲਾਂ ਵੀ ਡੰਗ ਚੁੱਕੇ ਨੇ ਯਾਨੀ ਦਾदूवाल ਦੀ ਗੱਲ ਕਰੀਏ ਤਾਂ ਬਹੁਤ ਸਾਰਾ ਤਸ਼ੱਦਦ ਦਾदूवाल ਨੇ ਬਿਆਨ ਕੀਤਾ ਉਹ ਵੀ ਸੁਖਵੀਰ ਸਿੰਘ ਬਾਦਲ ਦੇ ਬਿਲਕੁਲ ਸਾਹਮਣੇ ਖੜਕੇ ਕਾਕੇ ਕਰਕੇ ਨਾ ਦੋਵੇਂ ਖਬਰ ਤੁਹਾਡੇ ਨਾਲ ਸਾਧੀਆਂ ਕਰੂੰਗਾ ਕਿ ਪ੍ਰਵਾਸੀ ਪੰਜਾਬ ਨੂੰ ਛੱਡ ਕੇ ਵਾਪਸ ਜਾ ਰਹੇ ਨੇ ਔਰ ਉਹਨਾਂ ਦਾ ਕਹਿਣਾ ਕੀ ਹੈ ਸੁਣੋ ਜਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਸੁਖਵੀਰ ਸਿੰਘ ਬਾਦਲ ਤੇ ਸ਼ੱਕ ਦੀ ਸੂਈ ਕਿਵੇਂ ਘੁੰਮੀ ਆ ਔਰ ਸੰਦੀਪ ਸਿੰਘ ਸਵੀ ਜਿਨ੍ਹਾਂ ਨੂੰ ਲੈ ਕੇ ਬਹੁਤ ਵੱਡੀ ਦੁੱਖ ਦੀ ਖਬਰ ਸੁਣੋ ਹੁਣ ਚਾਰਪੁਰ ਮੇ ਜੋ ਘਟਨਾ ਹੋਈ ਹੈ ਦੇਖੇ تھے ਮੋਬਾਈਲ ਤੇ ਕੀ ਆਤਾ ਉਹ ਹਾਰ دیا ਤਾਂ ਬੱਚੇ ਕੋ ਇਸ ਤਰੀਕੇ ਦੇ बहुत हड़कित तरह से मारा है रेप किया है, गला दबा करके मारा है हम लोग ईमानदारी से काम करते हैं हम लोगों को इंसाफ चाहिए नहीं होना चाहिए आज इसको मारा है कल दूसरे को मार देगा तो फिर जिम्मेवारी कौन लेगा? सोडे पंजाब वाले जमे के ट्रेन की आवाज साफ सुनाई दे रही है यानी स्टेशन लुधियाना ਚਾਹੇ ਹੋਵੇ ਚੰਡੀਗੜ੍ਹ ਦਾ ਚਾਹੇ ਪਟਿਆਲਾ ਦਾ ਹੋਵੇ ਚਾਹੇ ਹੋਵੇ ਬਠਿੰਡੇ ਦਾ ਯਾਨੀ ਪੂਰੇ ਸਟੇਸ਼ਨ ਪੰਜਾਬ ਦੇ ਭਰੇ ਭੰਨੇ ਪ੍ਰਵਾਸੀਆਂ ਨੇ ਵਾਪਸ ਜਾਣ ਦੀ ਤਿਆਰੀ ਜੋ ਖੁੱਜੀ ਆ ਇਹ ਸਭ ਤੋਂ ਵੱਡੀ ਗੱਲ ਮੈਂ ਪਹਿਲਾਂ ਤੁਹਾਡੇ ਸਾਹਮਣੇ ਧਰੂੰਗਾ ਉਸ ਤੋਂ ਬਾਅਦ ਸੁਖਵੀਰ ਸਿੰਘ ਬਾਦਲ ਔਰ ਸੰਦੀਪ ਸਿੰਘ ਸਣੀ ਉਹਨਾਂ ਦੀ ਅਪਡੇਟ ਸਾਂਝੀ ਕਰਾਂਗੇ ਕਿਉਂਕਿ ਜਿਹੜੇ ਪ੍ਰਵਾਸੀ ਹੁਣ ਵਾਪਸ ਜਾ ਰਹੇ ਨੇ 10 ਸਾਲ ਦੇ ਵਿੱਚ ਸਿੰਘਾਂ ਨੇ ਇੱਕ ਇਰਾਨ ਕਰ ਦਿੱਤਾ ਸੀ ਉਨ੍ਹਾਂ ਹੀ ਸਿੰਘਾਂ ਦੇ ਕਹਲਾਮ ਨੇ ਉਦਹਾਰਨ ਨੇ ਪੰਜਾਬ ਨੂੰ ਅੱਦੇ ਤੋਂ ਜ਼ਿਆਦਾ ਖਾਲੀ ਕਰਵਾ ਲਿਆ ਇਹ ਗੱਲ ਕਹਿ ਸਕਦੇ ਆ ਕਿ ਸਿੰਘ ਸੂਰਮੇ ਜਿਨ੍ਹਾਂ ਵੀ ਸਾਡੇ ਪੰਜਾਬ ਦੇ ਅੰਦਰ ਅਲੱਗ-ਅਲੱਗ ਜਥੇਬੰਦੀਆਂ ਉਹਨਾਂ ਨੇ ਇਹ ਜਿਹੜਾ ਮਿਸ਼ਨ ਉਹਨਾਂ ਨੇ ਕਿਹਾ ਸੀ ਕਿ ਅਸੀਂ ਫਤਿਹ ਕਰਾਂਗੇ ਤੇ ਫਤਿਹ ਹੋ ਕੇ ਰਹਿਣ ਕਿਉਂਕਿ ਪੰਜਾਬ ਨੂੰ ਚਾਰੇ ਪਾਸਿਆਂ ਤੋਂ ਪ੍ਰਵਾਸੀਆਂ ਦਾ ਘੇਰਾ ਪਿਆ ਹੋਇਆ ਸੀ ਬਹੁਤ ਵੱਡੇ ਪੁੱਤਰ ਦੇ ਉੱਤੇ ਮਈਆ ਪੰਜਾਬ ਦੇ ਅੰਦਰ ਵਿਕਸਿਤ ਹੋ ਚੁੱਕਿਆ ਸੀ ਔਰ ਪੰਜਾਬ ਦੇ ਅੰਦਰ ਕਬਜ਼ਾ ਕਰੀ ਬੈਠਾ ਸੀ ਖਾਸ ਕਰਕੇ ਗੱਲ ਕਰੀਏ ਤਾਂ ਲੁਧਿਆਣਾ ਦੇ ਵਿੱਚ 2 ਲੱਖ ਪੱਕੇ ਤੌਰ ਤੇ ਵਸਨੀਕ ਹੈ ਉਹਨਾਂ ਦੇ ਵਿੱਚੋਂ ਉਹਨਾਂ ਦੇ ਐਮਸੀ ਉਹਨਾਂ ਦੇ ਐਮਐਲਏ ਵੀ ਬਣ ਚੁੱਕੇ ਨੇ ਸਰਪੰਚੀ ਦੀ ਤਾਂ ਗੱਲ ਹੀ ਛੱਡ ਦਿਓ ਤਾਂ ਫੇਰ ਸਾਡੇ ਲੋਕ ਉਲਟਾ ਉਹਨਾਂ ਨੂੰ ਸਰਪੰਚ ਬਣਾਉਂਦੇ ਸੀ ਆ ਬਣਾ ਲਓ ਸਰਪੰਚ ਕੀ ਮਿਲਿਆ ਤੁਹਾਨੂੰ ਉਹ ਤੁਹਾਡੇ ਸਾਹਮਣੇ ਆ ਆਪਣੇ ਬੱਚੇ ਦੇ ਕਤਲ ਆਪਣੇ ਬੱਚੇ ਦੇ ਨਾਲ ਤਸ਼ੱਦਦ ਇਹ ਤੁਹਾਡੇ ਸਾਹਮਣੇ ਪਰ ਅੱਜ ਤੋਂ ਬਾਅਦ ਪੰਜਾਬ ਦੇ ਲੋਕਾਂ ਨੂੰ ਵੀ ਚਾਹੀਦਾ ਕਿ ਭਾਈ ਭਈਆਂ ਨੂੰ ਨਾ ਤਾਂ ਅਸੀਂ ਇੱਥੇ ਵੜਨ ਦੇਣਾ ਨਾ ਉਹਨਾਂ ਨੂੰ ਕੋਈ ਕੈਮਰਾ ਦੇਣਾ ਨਾ ਉਹਨਾਂ ਦੀ ਕੋਈ ਵੋਟ ਬਣਾਉਣੀ ਹੈ ਤੇ ਨਾ ਹੀ ਉਹਨਾਂ ਨੂੰ ਕੋਈ ਜਗ੍ਹਾ ਖਰੀਦਣ ਦੇਣੀ ਹੈ ਤਾਂ ਜਿੱਥੇ ਵੀ ਪੰਜਾਬ ਦੇ ਅੰਦਰ ਕੋਈ ਐਸਾ ਮਾਮਲਾ ਉਹਦਾ ਹਰ ਇੱਕ ਪੰਜਾਬੀ ਨੂੰ ਵਿਰੋਧ ਕਰਨਾ ਚਾਹੀਦਾ ਜਿਹੜਾ ਬੰਦਾ ਜਾਂ ਕੋਈ ਵੀ ਜਥੇਬੰਦੀ ਭਈਆਂ ਦਾ ਵਿਰੋਧ ਕਰਦੀ ਹੈ ਤਾਂ ਉਹਦਾ ਉਹਦਾ ਥੋੜਾ ਘਣਾ ਸਾਥ ਦੇਣ ਦਾ ਹੱਕ ਆ ਸਾਡੇ ਸਾਰੇ ਪੰਜਾਬੀਆਂ ਦਾ ਤਾਂ ਹਣ ਦੂਜੇ ਪਾਸੇ ਆਜੋ ਬੀ ਸੰਦੀਪ ਸਿੰਘ ਸਣੀ ਉਹਨਾਂ ਦੇ ਨਾਲ ਇੱਕ ਵਾਰ ਵੱਡੀ ਘਟਨਾ ਵਾਪਰੀ ਹੈ ਯਾਨੀ ਸੰਦੀਪ ਸਿੰਘ ਸਣੀ ਤੇ ਹਮਲਾ ਹੋ ਚੁੱਕਿਆ ਪਟਿਆਲਾ ਦੀ ਜੇਲ੍ਹ ਦੇ ਅੰਦਰ ਯਾਨੀ ਕਈ ਸਾਰੇ ਪੁਲਿਸ ਮੁਹਰਮਾਜਮਾਂ ਨੇ ਜਾਂਦੀ ਸਕਿਉਰਟੀ ਦੇ ਵਿੱਚ ਰਹਿਣ ਵਾਲੇ ਜਿੰਨੇ ਵੀ ਵਿਅਕਤੀ ਸੀ ਉਹਨਾਂ ਨੇ ਕਹਿੰਦੇ ਜਿਹਦੀਆਂ ਲੱਤਾਂ ਮਹਾ ਭੰਨ ਦਿੱਤੀਆਂ ਨੇ ਲੱਤਾਂ ਬੰਨੀਆਂ ਗਈਆਂ ਸੀ ਹੱਥ ਪੈਰ ਫੜੇ ਗਏ ਸੀ ਉਸ ਤੋਂ ਬਾਅਦ ਬਹੁਤ ਵੱਡਾ ਤਸ਼ੱਦਦ ਸੰਦੀਪ ਸਿੰਘ ਸਣੀ ਤੇ ਹੋ ਚੁੱਕਿਆ ਉਦੇ ਭਰਾ ਨੇ ਮਨਦੀਪ ਸਿੰਘ ਨੇ ਭਾਵਕ ਹੁੰਦੇ ਹੋਇਆ ਇਹ ਗੱਲ ਪੂਰੀ న్యూਸ ਦੇ ਉੱਤੇ ਦੱਸ ਚੁੱਕੇ ਨੇ ਔਰ ਉਸ ਤੋਂ ਬਾਅਦ ਸ਼ੱਕ ਦੀ ਸੂਈ ਸੁਖਬੀਰ ਸਿੰਘ ਬਾਦਰਵਾਲ ਨੂੰ ਕਿਵੇਂ ਜਾਂਦੀ ਹੈ ਕਹਿੰਦੇ ਜੀ ਪੰਜਾਬ ਦੇ ਅੰਦਰ ਦਾदू ਵਾਲੇ ਇਸ ਗੱਲ ਦੀ ਗਵਾਹੀ ਭਰ ਰਹੇ ਨੇ ਦਾदू ਵਾਲਾ ਸਾਹਿਬ ਨੇ ਇੱਕ ਵਾਰ ਵੱਡਾ ਬਿਆਨ ਦਿੱਤਾ ਸੀ ਕਹਿੰਦਾ ਜੀ ਜਦੋਂ ਅਮੀਰ ਜਲਦੀ ਸਰਕਾਰ ਸੀ ਤੇ ਡੇਰੇ ਵਾਲੇ ਸਾਥ ਦਾ ਸੀ ਵਿਰੋਧ ਕਰਦੇ ਸੀ ਤਾਂ ਸਾਡੇ ਉੱਤੇ ਪਰਚੇ ਸਾਡੇ ਉੱਤੇ ਡਾਂਗ ਸਾਨੂੰ ਜੇਲ੍ਹਾਂ ਘਰਵਾਈਆਂ ਸੀ ਤਾਂ ਫੇਰ ਜਦੋਂ ਸੁਖਬੀਰ ਸਿੰਘ ਬਾਦਲ ਇੱਕ ਭਾਸ਼ਣ ਦੇ ਦੌਰਾਨ ਇਹ ਗੱਲ ਕਹਿੰਦੇ ਨੇ ਤੇ ਉੱਥੇ ਹੀ ਦਾदूवाल ਸਾਹਿਬ ਬੈਠੇ ਨੇ ਸਾਹਮਣੇ ਤਾਂ ਕਹਿੰਦੇ ਨੇ ਜੇਕਰ ਸਾਡੀ ਸਰਕਾਰ ਦੇ ਅੰਦਰ ਕਿਸੇ ਨਾਲ ਯਾਤਨੀ ਹੋਈ ਹੈ ਤਾਂ ਸਾਨੂੰ ਦੱਸੋ ਤਾਂ ਦਾदूवाल ਸਾਹਿਬ ਉੱਠ ਕੇ ਕਹਿੰਦੇ ਨੇ ਵੀ ਮੇਰੇ ਨਾਲ ਹੋਈ ਹੈ ਤਾਂ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਭਾਈ ਤੂੰ ਦੱਸਾਨੂੰ ਹੋਈ ਕੀ ਹੈ ਤਾਂ ਫੇਰ ਦਾदूवाल ਨੇ ਕਿਹਾ ਸੀ ਮੁਰੋ ਕਿ ਭਾਈ ਸਾਨੂੰ ਜੇਲ੍ਹਾਂ ਦੇ ਵਿੱਚ ਸਾਡੇ ਤੇ ਤੂੰ ਐਡੇ ਐਡੇ ਪਰਚੇ ਪਵਾਏ ਸਾਡੇ ਬੱਚਿਆਂ ਤੋਂ ਦੂਰ ਕੀਤਾ ਕਿਹਦੇ ਨੇ ਕੀਤਾ ਜਿਹੜੇ ਬੰਦੇ ਰਾਸੀ ਵਿਰੋਧ ਕਰ ਰਹੇ ਸੀ ਉਹ ਗੁਰੂ ਸਾਹਿਬ ਦੀ ਬੇਅਦਬੀ ਕਰ ਚੁੱਕੇ ਆ ਯਾਨੀ ਸਰਸੇ ਵਾਲਾ ਤਾਂ ਉਹ ਸਰਸੇ ਵਾਲੇ ਤੋਂ ਪੰਜਾਬ ਦੇ ਅੰਦਰ ਅਕਾਲੀ ਦਲ ਦੀ ਸਰਕਾਰ ਬਣਦੀ ਸੀ ਇਹ ਗੱਲ ਨੂੰ ਪੰਜਾਬ ਦੇ ਲੋਕ ਆਪਣੇ ਜਹਨ ਦੇ ਵਿੱਚ ਲੈ ਕੇ ਚਲਣਾ ਚਾਹੀਦਾ ਕਿ ਜਿਹੜੇ ਲੋਕ ਅੱਜ ਕਹਿ ਰਹੇ ਨੇ ਹੱਥ ਬਣਾ ਕੇ ਕਹਿ ਰਹੇ ਨੇ ਹੱਥ ਬੰਨ ਕੇ ਵੀ ਕਹਿ ਰਹੇ ਨੇ ਕਿ ਪੰਜਾਬ ਦੇ ਅੰਦਰ ਸਾਡੀ ਸੱਤਾ ਕਾਇਮ ਕਰ ਦਿਓ ਔਰ ਪੰਜਾਬ ਦੇ ਲੋਕਾਂ ਨੂੰ ਸਿਰਫ ਇੱਕ ਗੱਲ ਤਾਂ ਦੇਖੋ ਸੋਚਣੀ ਚਾਹੀਦੀ ਹੈ ਕਿ ਉਹੀ ਲੋਕ ਨੇ ਜਿਨ੍ਹਾਂ ਨੇ ਐਸੇ ਧਰਤੀ ਨੂੰ ਇਹ ਗਊਆਂ ਪੀਰਾਂ ਦੀ ਧਰਤੀ ਕਿਹਾ ਜਾਂਦਾ ਤਾਂ ਉਸ ਗੁਰੂ ਨੂੰ ਇੱਜ਼ਤ ਨਹੀਂ ਹੋਈ ਆ ਤਾਂ ਉਹਨਾਂ ਬੰਦਿਆਂ ਨੂੰ ਬਖਸ਼ੂਆ ਕੌਣ ਇਹ ਗੱਲ ਤੁਸੀਂ ਫੈਸਲਾ ਕਰਨਾ ਔਰ ਸੰਦੀਪ ਸਿੰਘ ਸਣੀ ਤੇ ਅਟੈਕ ਕਰਵਾਉਣ ਦਾ ਮਾਮਲਾ ਇਹ ਵੀ ਇੱਕ ਸਾਸਿ ਹੋ ਸਕਦਾ ਕਿਉਂਕਿ ਸ਼ੱਕ ਦੀ ਸੂਈ ਤਾਂ ਤਾਂ ਘੁੰਮਦੀ ਹੈ ਕਹਿੰਦੇ ਜੀ ਬਹੁਤ ਸਾਰੇ ਸਿੰਘਾਂ ਦੇ ਉੱਤੇ ਤਸ਼ੱਦਦ ਐਸੇ ਸੁਖਵੀਰ ਸਿੰਘ ਬਾਦਲ ਨੇ ਕਰਵਾਇਆ ਹੈ ਪੜ੍ਹੇਗਾ ਪੰਜਾਬ ਵਾਲੇ ਜਿੰਨੇ ਭੈਣ ਭਰਾ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਘੰਟੀ ਨੂੰ ਆਲਟੇ ਜ਼ਰੂਰ ਕਰ ਲੈਣਾ ਜੀ ਧੰਨਵਾਦ ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ ਜਿਹੜੇ ਗੁਰੂਆਂ ਦੀਆਂ ਫੌਜਾਂ ਨਿਹੰਗ ਸਿੰਘ ਤੇ ਬਾਕੀ ਵੀ ਜਿੰਨੇ ਆਪਣੇ ਪੰਜਾਬ ਦੇ ਪ੍ਰਵਾਸੀ ਆ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਚਲੋ देर ਨਾ ਸਹੀ ਲੇਕਿਨ ਉਹ ਆਪਣਾ ਉਹਨਾਂ ਨੇ ਹੱਕ ਉਹਨਾਂ ਨੂੰ ਸਮਾਂ ਹੀ ਲੱਗ ਗਿਆ ਕਿ ਜਿਹੜਾ ਸਾਡਾ ਕੰਮ ਸੀ ਸਾਨੂੰ ਉਹ ਪਹਿਲਾਂ ਹੀ ਕਰ ਲੈਣਾ ਚਾਹੀਦਾ ਸੀ ਲੇਕਿਨ ਹੁਣ ਉਹ ਕਰਨ ਦੇ ਆ ਲੇਕਿਨ ਫੇਰ ਵੀ ਬਹੁਤ ਵਧੀਆ ਅੰਦਾਜ਼ ਦੇ ਨਾਲ ਉਹਨਾਂ ਨੇ ਦੇਖੋ ਕਿਸ ਤਰ੍ਹਾਂ ਪੰਜਾਬ ਦੇ ਵਿੱਚੋਂ ਭਈਆਂ ਨੂੰ ਭਜਾਉਣ ਦਾ ਕੰਮ ਸ਼ੁਰੂ ਕਰ ਦਿੱਤਾ ਵਾ ਕਿਉਂਕਿ ਭਈਆਂ ਦਾ ਜਿਹੜਾ ਜ਼ੁਲਮ ਸੀ ਦਿਨ-ਬਦ ਦਿਨ ਵੱਧਦਾ ਜਾਂਦਾ ਜਾਂ ਸੀ ਆਏ ਰੋਜ਼ ਕਿਸੇ ਨਾ ਕਿਸੇ ਨੂੰ ਮਾਰਦੇ ਸੀ ਤੇ ਇਹ ਜ਼ੁਲਮ ਹੁਣ ਬਰਦਾਸ਼ਤੋਂ ਬਾਰ ਹੋ ਗਿਆ ਸੀ ਦੀ ਇਸ ਕਰਕੇ ਗੁਰੂ ਦੀਆਂ ਫੌਜਾਂ ਨੰਘ ਸਿੰਘਾਂ ਨੇ ਦੇਖੋ ਕਿਸ ਤਰ੍ਹਾਂ ਹੁਣ ਪ੍ਰਵਾਸੀਆਂ ਨੂੰ ਦਬਈਆਂ ਨੂੰ ਭਜਾਉਂਦੇ ਆ ਪੰਜਾਬ ਦੇ ਜਿੰਨੇ ਵੀ ਰੇਲਵੇ ਸਟੇਸ਼ਨ ਹੈ ਤੁਸੀਂ ਦੇਖ ਲਓ ਕਿ ਉੱਥੇ ਤੁਹਾਨੂੰ ਹਰ ਪਾਸੇ ਬਈ ਨਜ਼ਰ ਆਉਣਗੇ ਪ੍ਰਵਾਸੀ ਨਜ਼ਰ ਆਉਣਗੇ ਕਿਉਂਕਿ ਉਹ ਹੁਣ ਡਰ ਕੇ ਪੈਦੇ ਜਾਂਦੇ ਆ ਉਹਨਾਂ ਨੂੰ ਪਤਾ ਹੈ ਇੱਥੇ ਰਹਿਣਾ ਸਾਡੇ ਵਾਸਤੇ ਬਹੁਤ ਮੁਸ਼ਕਿਲ ਹੈ ਕਿਉਂਕਿ ਨਹੰਗ ਸਿੰਘ ਸਾਡੇ ਮਗਰ ਚੜ ਗਏ ਹੈ ਤੇ ਦੂਸਰੇ ਪਾਸੇ ਦੇਖ ਲਓ ਕਿ ਸੁਦੀਪ ਸਿੰਘ ਸਣੀ ਜਿਹੜੇ ਆ ਇੱਕ ਨੌਜਵਾਨ ਉਹਦੇ ਨਾਲ ਵੀ ਜੇਲ੍ਹ ਦੇ ਵਿੱਚ ਜਿੰਸੀ ਤਸ਼ੱਦਦ ਕੀਤਾ ਗਿਆ ਉਹਨੂੰ ਮਾਰਾ ਕੁੱਟਿਆ ਗਿਆ ਵਾ ਉਹਦੀਆਂ ਹੱਡੀਆਂ ਤੋੜੀਆਂ ਗਈਆਂ ਵਾ ਲੱਗਦਾ ਬਾਵਾ ਤੋੜ ਦਿੱਤੀਆਂ ਤੇ ਇਸ ਦੇ ਪਿੱਛੇ ਵੀ ਕਿਆ ਜਾ ਰਿਹਾ ਹੈ ਕਿ ਸੁਦੀਪ ਸਿੰਘ ਸਣੀ ਦੇ ਨਾਲ ਜਿਹੜਾ ਏਜੰਸੀ ਤਸ਼ੱਦਦ ਕੀਤਾ ਗਿਆ ਉਹਨੂੰ ਮਾਰਿਆ ਕੁੱਟਿਆ ਗਿਆ ਵੈ ਇਹਦੇ ਪਿੱਛੇ ਸੁਖਬੀਰ ਸਿੰਘ ਬਾਦਲ ਦਾ ਹੱਥ ਹੈ ਸੁਖਬੀਰ ਸਿੰਘ ਬਾਦਲ ਨਹੀਂ ਇਹ ਸਾਰਾ ਕੰਮ ਕਰਵਾਇਆ ਤੇ ਇਹ ਪਹਿਲੇ ਵੀ ਸਾਰੇ ਲੋਕਾਂ ਨੂੰ ਪਤਾ ਹੈ ਕਿ ਜਦੋਂ ਵੀ ਕੋਈ ਬਾਦਲ ਪਰਿਵਾਰ ਦੇ ਅਗੇਂਸਟ ਜਾਂਦਾ ਸਿੱਖਲਾਪ ਜਾਂਦਾ ਹੈ ਕੋਈ ਵੀ ਕੰਮ ਕਰਦਾ ਵਾ ਤੇ ਸੁਖਬੀਰ ਸਿੰਘ ਬਾਦਲੀਆਂ ਬਾਦਲ ਪਰਿਵਾਰ ਵਾਲੇ ਸਾਰੇ ਉਹਨੂੰ ਸਬਕ ਸਿਖਾਉਣ ਵਾਸਤੇ ਆਪਣੀ ਪਾਵਰ ਦਾ ਇਸਤੇਮਾਲ ਕਰਦੇ ਆ ਇਹ ਹੁਣ ਇਲਜ਼ਾਮ ਸੁਖਬੀਰ ਸਿੰਘ ਬਾਦਲ ਤੇ ਲੱਗ ਰਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਸੁਦੀਪ ਸਿੰਘ ਸਣੀ ਦੀਆਂ ਹੱਡੀਆਂ ਤੜਵਾਈਆਂ ਉਹਨੂੰ ਮਾਰਿਆ ਵਾ ਇੰਜ ਹਕੀਕਤ ਕਿੰਨੀ ਹੈ ਇਹ ਵਕਤ ਦੇ ਨਾਲ ਪਤਾ ਚੱਲ ਜਾਏਗਾ ਕਿ ਵਾਕਿਆ ਹੀ ਸੁਖਬੀਰ ਸਿੰਘ ਬਾਦਲ ਦਾ ਹੱਥ ਸੀ ਜਾਂ ਕੋਈ ਹੋਰ ਵਜਾ ਸੀ ਲੇਕਿਨ ਵੀਰੋ ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਆਪਣੇ ਜਿਹੜੇ ਵਿਚਾਰ ਹੈ ਕਮੈਂਟ ਕਰਕੇ لازمی ਦੱਸਿਓ ਆਪਣਾ ਰਿਕਵਟ ਇਸਰਾ ਖਿਆਲ ਅਬਰਕਾ